ਇਹ ਨਹੀਂ ਉੱਠਦੇ ਯਾਰ, ਇਹ ਨਹੀਂ ਜਾਂਦੇ ਯਾਰ, ਸੁਣਦੇ ਨਹੀਂ ਹੈਗੇ।
ਨਾ ਨਾ, ਆਪਾਂ ਪੁਲਿਸ ਨੂੰ ਕਹਿੰਦੇ ਆ ਵੀ ਉਰੇ ਜਿੰਨੇ ਚੱਕ ਲੈ ਸਮਾਨ। ਤੂੰ ਮਾਹੌਲ ਖਰਾਬ ਕਰ ਰਿਹਾ ਦਾਰੂ ਪੀ ਕੇ, ਉਹ ਤੈਨੂੰ ਕਹਿ ਰਹੇ ਨੇ, ਤੂੰ ਸੁਣ ਨਹੀਂ ਰਿਹਾ, ਫਿਰ ਤੈਨੂੰ ਮਾਰੇਂਗੇ ਲੋਕ। ਚੱਲ ਇੱਧਰ ਆ ਜਾ, ਦੇਖ ਵੀਡੀਓ ਬਣ ਰਹੀ ਹੈ, ਟੀਵੀ ਤੇ ਚੱਲ ਜੂਗੀ, ਸਾਰਿਆਂ ਦਾ ਨੁਕਸਾਨ ਹੋ ਜਾਣਾ ਹੈ। ਲੈ ਜਾ ਯਾਰ।
चल, मैं भी कुछ नंगा हूँ मैं भी।
ਕੋਈ ਪੁਲਿਸ ਦਾ ਨੁਮਾਇੰਦਾ ਉਰੇ ਹੈ ਨਹੀਂ। ਉਰੇ ਮੰਦਰ ਚੱਡਾ ਗੰਦ ਪੈ ਰਿਹਾ ਦੇਖੋ। ਉਰੇ ਇੰਨੀ ਫੋਰਸ ਹੋਣ ਦੇ ਬਾਵਜੂਦ ਵੀ ਪੁਲਿਸ ਕਿਸੇ ਨੂੰ ਉਰੇ ਭਜਾ ਨਹੀਂ ਪਾ ਰਹੀ ਹੈ। ਤੁਸੀਂ ਦੇਖ ਸਕਦੇ ਹੋ, ਲਾਈਵ ਦਿਖਾ ਰਿਹਾ ਆਪਾਂ ਤੁਹਾਨੂੰ, ਉਰੇ ਡਾਂਗਾਂ ਚੱਲੀਆਂ ਹੁਣੀ। ਇਹ ਇਹ ਸਿਕਿਉਰਿਟੀ ਵਾਲੇ ਕਿੰਨੇ ਕੁ ਡਿਊਟੀ ਕਰਨਗੇ? ਪੁਲਿਸ ਦਾ ਕੋਈ ਫਰਜ਼ ਨਹੀਂ ਬਣਦਾ ਵੀ ਆ ਕੇ ਇਹਨਾਂ ਦਾ ਸਾਥ ਦੇਣ। ਤੂੰ ਪਿੱਛੇ ਆ ਜਾ ਯਾਰ। ਛੱਡ ਵੀਰੂ, ਵੀਰੂ ਪਿੱਛੇ।
ਲਾ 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 ਲਾ,
ਲਾ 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 ਲਾ। ਮਾਤਾ ਨਿਕਲ। ਆ ਦੇਖੋ, ਇਹ ਪ੍ਰਸ਼ਾਸਨ, ਇਹ ਪੂਰੇ ਮੰਦਰ ਦੇ ਵਿੱਚ ਇਹ ਮਾਹੌਲ ਹੋ ਰਿਹਾ ਹੈ। ਕੋਈ ਕੋਈ ਪੁਲਿਸ ਦਾ ਨੁ- ਡਿਊਟੀ ਸਾਹਿਬ, ਤੁਸੀਂ ਉਰੇ ਡਿਊਟੀ ਕਰ ਰਹੇ ਹੋ, ਤੁਹਾਡੇ ਸਾਹਮਣੇ ਉਹ ਸੰਗਤਾਂ ਨਾਲ ਖਿੱਚ ਧੂਹ ਹੁੰਦੀ ਹੈ, ਤੁਸੀਂ ਕਾਹਦੇ ਵਾਸਤੇ ਬੈਠੇ ਹੋ ਉਰੇ?
ਕਿਹੜੀ ਭਾਜੀ ਖਿੱਚ ਧੂਹ ਰਹੀ ਵੀਰੇ?
ਉਹ ਦੇਖੋ ਨਾ, ਉਹ ਪ੍ਰਸ਼ਾਦ ਲੈ ਆ ਜਾਂ ਫੁੱਲਾਂ ਵਾਲੇ, ਉਹ ਸੰਗਤ ਨਾਲ ਕਰ ਰਹੇ ਆ।
ਭਾਈ ਪ੍ਰਸ਼ਾਦ ਵਾਲੇ ਨੂੰ ਤਾਂ ਅਸੀਂ ਕੁਝ ਕਹਿ ਨਹੀਂ ਸਕਦੇ ਜੀ, ਪ੍ਰਸ਼ਾਦ ਲੈਣਾ ਸਾਡਾ ਕੋਈ
ਨਹੀਂ ਨਹੀਂ, ਇਹ ਏਰੀਆ ਨਹੀਂ, ਤੁਹਾਡੀ ਸਿਕਿਉਰਿਟੀ ਡਿਊਟੀ ਹੈ ਭਾਜੀ। ਪ੍ਰਸ਼ਾਦ ਵਾਲੇ ਆਪਣੀ ਹੱਦ 'ਚ ਕਰਨ ਨਾ, ਉਰੇ ਤਾਂ ਸੰਗਤ ਨਾਲ ਧੱਕੇ ਮੁੱਕੀ ਹੋ ਰਹੀ ਹੈ।
ਹਾਂਜੀ ਹਾਂਜੀ। ਕਿਹੜੀ ਧੱਕਾ ਮੁੱਕੀ ਹੋ ਰਹੀ? ਦਿਖਾਓ ਭਾਜੀ, ਦੱਸੋ ਸਹੀ।
ਵੀਡੀਓ ਹੈ ਭਾਜੀ ਸਾਰੀ, ਸਾਰੀ ਵੀ- ਭਾਜੀ ਵੀਡੀਓ ਹੈ ਮੇਰੇ ਕੋਲ, ਮੇਰੇ ਕੋਲ ਵੀਡੀਓ ਹੈ ਸਾਰੀ।
ਹਾਂਜੀ, ਅਸੀਂ ਭਜਾਣ ਲੱਗ ਰਹੇ ਆ ਭਾਜੀ, ਆ ਦੇਖੋ ਸਾਰੇ ਆਟੋ।
ਭਾਜੀ ਹੁਣ ਉਹ ਜਨਾਨੀਆਂ ਹੱਥ ਰੋਕ ਰਹੇ ਆ, ਹੱਥ ਫੜ ਰਹੇ ਆ, ਮੁੰਡਾ ਜਨਾਨੀਆਂ ਦੇ ਹੱਥ ਫੜਦਾ ਹੈ, ਮੈਨੂੰ ਦੇਖ ਕੇ ਭੱਜੇ ਨੇ ਉਹ।
ਹੋਰ ਦੱਸੋ
ਉਹ ਹਲੇ ਵੀ ਜਨਾਨੀਆਂ ਉੱਥੇ ਹੀ ਖੜੀਆਂ।
ਕਿਹੜੇ ਆ? ਦੱਸੋ ਭਾਜੀ, ਦਿਖਾਓ ਤੁਸੀਂ, ਆਜੋ ਆਜੋ, ਦੱਸੋ।
ਨਹੀਂ ਨਹੀਂ, ਮੈਨੂੰ ਦੱਸੋ, ਮੰਦਰ ਹੈ ਇਹ, ਦੁਕਾਨਾਂ ਹੈ ਓਏ ਯਾਰ, ਇਹ ਹੁਣ ਉਰੇ ਹੈ ਤੁਹਾਡੀ ਡਿਊਟੀ ਗੇਟ ਤੇ ਬਣਦੀ ਹੈ ਨਾ, ਬਣਦੀ ਹੈ ਭਾਜੀ ਗੇਟ ਤੇ ਹੈਗੀ ਹੈ ਨਾ ਉਰੇ।
ਅਰੇ ਬੈਟਰੀ ਵਾਲਿਆਂ ਨੂੰ ਹੋਰ ਦੱਸ, ਇਹਨਾਂ ਨੂੰ ਕਿਹਨੂੰ ਕਿੱਧਰ ਦੇ ਦੇਖੀਏ ਵੀਰੇ? ਉਰੇ ਆ ਵੀਰੇ, ਨਿੰਮ ਥੱਲੇ ਮੇਰੀ ਡਿਊਟੀ। ਹਾਂ ਦੱਸੋ ਦੱਸੋ। ਹਾਂਜੀ
ਹੁਣ ਇਹ ਪ੍ਰਸ਼ਾਦ ਵਾਲੇ ਕੋਈ ਵੀ ਹੈ, ਇਹ ਲਾ ਲਓ ਜਾਂ ਉਹ ਜਨਾਨੀਆਂ ਜਾਂ ਕੋਈ ਉਹ ਇੱਕ ਉਹਦੀ ਦੁਕਾਨ ਕਿੱਥੇ ਹੈ ਭਾਜੀ?
ਹਾਂਜੀ। ਪ੍ਰਸ਼ਾਦ ਵਾਲੇ ਨੂੰ ਵੀਰੇ ਦੱਸ ਅਸੀਂ ਕੀ ਕਹੀਏ, ਦੱਸ ਤੂੰ ਮੈਨੂੰ, ਤੂੰ ਦੱਸ ਤਾਂ ਸਹੀ।
ਉਹਦੀ ਤਾਂ ਮੈਂ ਵੀਡੀਓ ਪੁੱਛਦਾ ਉਹਨੂੰ, ਉਹਨਾਂ ਦੀ ਹੱਦ ਕਿੱਥੇ ਹੈ ਵੀਰ ਜੀ?
ਫੇਰ ਦੱਸੋ ਫੇਰ ਫੇਰ ਹਾਂ,
ਦੁਕਾਨ ਕੋਲ ਹੈ। ਇਹ ਜਨਾਨੀਆਂ ਦੀ ਹੱਦ ਕਹਾਂ ਹੈ? ਇਹ ਹੁਣ ਰੋ- ਇਹ- ਵੀਰੇ ਮੈਂ ਘ- ਘੰਟਾ ਹੋ ਗਿਆ ਦੇਖ ਰਿਹਾ, ਤੁਸੀਂ ਦੇਖ ਰਹੇ ਹੋ ਜਨਾਨੀਆਂ ਨਾਲ।
ਇਹਨਾਂ ਨੂੰ ਭਜਾ ਦਿੰਦੇ ਆ ਤੁਸੀਂ ਕਹਿੰਦੇ ਆਪਾਂ ਹੋਰ ਕੀ ਕਰ ਸਕਦੇ ਆ, ਦੱਸੋ। ਘੰਟਾ ਤਾਂ ਵੀਰੇ ਮੈਨੂੰ ਆਏ ਨੂੰ ਨਹੀਂ ਹੋਇਆ ਜੇ ਉਰੇ ਵੀਰੇ ਅੰਦਰੋਂ ਡਿਊਟੀ ਚੇਂਜ ਕਰਕੇ ਆਇਆ ਮੈਂ।
ਵੀਰੇ ਮੈਂ ਦੇਖ ਰਿਹਾ, ਮੈਂ ਘੰਟੇ ਤੋਂ ਦੇਖ ਰਿਹਾ ਇਹਨਾਂ ਨੂੰ, ਇਹ ਸੰਗਤਾਂ ਨੂੰ ਰੋਕ ਕੇ ਪਰੇਸ਼ਾਨ ਕਰ ਰਿਹਾ। ਮੈਂ ਤੁਹਾਨੂੰ ਪੁੱਛਿਆ ਤਾਂ ਤੁਸੀਂ
ਉਹ ਖੜੇ ਆ ਵੀਰੇ, ਮੇਰੀ ਗੱਲ ਸੁਣ, ਉਹ ਖੜੇ ਆ, ਭਜਾ ਦਿੰਦੇ ਆ, ਹੋਰ ਦੱਸ ਇਸ ਤੋਂ ਇਲਾਵਾ ਕੀ ਕਰਾਂਗੇ ਫਿਰ?
ਵੀਰੇ ਇਹੀ ਕਹਿ ਰਿਹਾ ਮੈਂ, ਇਹਨਾਂ ਨੂੰ ਭਜਾਓ।
ਹੋਰ ਦੱਸੋ।